ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਰਾਂ ਪੋਹ, ਇੱਕ ਜਨਵਰੀ, ਇੱਕ ਇੱਕ ਦੋ ਹਜ਼ਾਰ ਪੱਚੀ, ਨਵੇਂ ਸਾਲ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਾਰੀਆਂ ਆਪਣੀ ਜ਼ਿੰਦਗੀ 'ਚ ਖੁਸ਼ ਤੇ ਰੰਗ ਮਾਣੋ, ਚੜ੍ਹਦੀਆਂ ਕਲਾ ਵਿੱਚ ਰਹੋ ਤੇ ਚੜ੍ਹਦੀਆਂ ਕਲਾ ਵਿੱਚ ਗੁਰੂ ਨਾਨਕ ਨਾਮ ਦਾ ਨਾਮ ਜਪੋ ਜੀ, ਸਿਮਰਨ ਕਰੋ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਵਧੀਆ ਚੜ੍ਹਦੀਆਂ ਕਲਾਂ ਵਾਲੇ ਰੰਗ ਮਾਣੋ। ਚੜ੍ਹਦੀਆਂ ਕਲਾਂ ਵਾਲੀ ਜ਼ਿੰਦਗੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਰੋ। ਉੱਠੋ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ, ਗੁਰੂ ਨਾਨਕ ਨਾਮ ਧਿਆਈਏ, ਆਪਣੇ ਪਰਮੇਸ਼ਰ ਨਾਨਕ ਨਾਮ ਜੁੜੀਏ ਤੇ ਬਾਕੀ ਆਪਣੀ ਜ਼ਿੰਦਗੀ ਰੂਟੀਨ ਦੇ ਕੰਮ ਸ਼ੁਰੂ ਕਰੀਏ ਤੇ ਚੜ੍ਹਦੀਆਂ ਕਲਾਂ ਵਿੱਚ ਆਪ ਨੂੰ ਦੋ ਹਜ਼ਾਰ ਪੱਚੀ ਦਾ ਸਾਲ ਹੋਵੇ ਜੀ। ਆਪ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲਾ ਉੱਠ ਕੇ ਗੁਰੂ ਦਾ ਨਾਮ ਜਪੀਏ। ਸਾਰੇ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਾਣੀ ਹੋ ਗਿਆ ਆਪਣਾ ਗਰਮ ਜੀ। ਪਾਣੀ ਆਪਾਂ ਨੂੰ ਸਵੇਰੇ ਸਵੇਰੇ ਤਾਂਬੇ ਦੇ ਪਾਣੀ ਵਿੱਚ ਰਾਤ ਦਾ ਰੱਖਿਆ ਹੋਇਆ, ਸਵੇਰੇ ਪੀਣਾ ਚਾਹੀਦਾ ਜੀ। ਆਹ ਤਾਂਬੇ ਦਾ ਜੱਗ ਆ, ਵੈਸੇ ਤਾਂ ਆਪਾਂ ਨੂੰ ਜੱਗ ਨੂੰ ਹੀ ਗਰਮ ਕਰ ਲੈਣਾ ਚਾਹੀਦਾ ਤਾ ਜੀ। ਚਲੋ ਮੈਂ ਇਹ ਛੋਟੇ ਜਿਹੇ ਪਤੀਲੇ 'ਚ ਪਾ ਕੇ ਗਰਮ ਕਰ ਲਿਆ। ਸਭ ਤੋਂ ਪਹਿਲਾਂ ਗਰਮ ਪਾਣੀ ਪੀਓ ਜੀ। ਬਿਨਾਂ ਬੁਰਸ਼ ਕਰੇ ਤੋਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਗਰਮ ਪਾਣੀ ਦੇ ਗਲਾਸ ਨਾਲ ਆਪਣੀ ਸ਼ੁਰੂਆਤ ਕਰੋ। ਦੋ ਹਜ਼ਾਰ ਪੱਚੀ ਸਭ ਲਈ ਵਧੀਆ ਤੇ ਚੜ੍ਹਦੀ ਕਲਾ ਵਾਲਾ ਸਾਲ ਆਵੇ ਜੀ। ਆਪਣੀਆਂ ਚੜ੍ਹਦੀ ਕਲਾ ਵਾਲੀਆਂ ਵੀਡੀਓ ਆਉਣਗੀਆਂ, ਤੁਸੀਂ ਆਪਣੇ ਬਲੌਗਾਂ ਨੂੰ, ਵੀਡੀਓ ਨੂੰ ਬਸ ਆਪੇ ਆਪੇ ਸ਼ੇਅਰ ਕਰੋਗੇ ਜੀ, ਤੁਹਾਨੂੰ ਜੀਕਣ ਵੀਡੀਓ ਦੇਖਣ ਨੂੰ ਮਿਲੂਗੀਆਂ। ਸੱਚਿਆ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ, ਕਿਵੇਂ ਆਪਣੀ ਜ਼ਿੰਦਗੀ 'ਚ ਆਪਾਂ ਨੇ ਕਾਮਯਾਬ ਹੋਣਾ, ਕਿਵੇਂ ਆਪਣੀ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਜ਼ਿੰਦਗੀ ਦਾ ਆਨੰਦ ਲੈਣਾ ਜੀ। ਆਓ ਫਿਰ ਮਿਲਦੇ ਹਾਂ ਹੁਣ ਨਿਤਨੇਮ 'ਤੇ ਬਾਣੀ ਦਾ ਜਾਪ ਕਰਦੇ ਹੋਏ। ਹਾਂਜੀ, ਇਸ਼ਨਾਨ ਕਰ ਲਏ ਜੀ, ਆਪਾਂ ਹੋ ਗਏ ਪੂਰੇ ਕਾਇਮ ਹੁਣ। ਤੁਹਾਨੂੰ ਪਤਾ ਹੀ ਆ, ਉੱਠਣ ਤੋਂ ਬਾਅਦ ਥੋੜ੍ਹਾ ਜਿਹਾ ਸਰੀਰ ਪੰਜ ਚਾਰ ਮਿੰਟ ਹੈ ਨਾ ਥੋੜ੍ਹਾ ਜਿਹਾ ਲੋ ਐਨਰਜੀ ਕਰਦਾ, ਪਰ ਆਪਾਂ ਚੜ੍ਹਦੀ ਕਲਾ ਹੀ ਰਹਿੰਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਜੀ। ਅਕਾਲ ਪੁਰਖ ਵਾਹਿਗੁਰੂ ਦਾ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਹੁਣ ਲੱਗੇ ਜੀ ਆਪਾਂ ਨਿਤਨੇਮ ਕਰਨ। ਆਓ ਕਰੀਏ ਆਪਾਂ ਨਿਤਨੇਮ ਪੰਜਾਂ ਬਾਣੀਆਂ ਦਾ, ਉਹ ਸੱਚੇ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ ਜੀ, ਪੰਜਾਂ ਬਾਣੀਆਂ ਦਾ ਜਾਪ ਕਰੀਏ, ਵਾਹਿਗੁਰੂ ਨਾਨਕ ਨਾਮ ਨਾਲ ਜੁੜੀਏ।
ਫਿਰ ਆਪਾਂ ਜਾਂਦੇ ਹਾਂ ਆਪਣਾ ਗੁਰੂ ਘਰ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਜੀ, ਤੇ ਤੁਹਾਨੂੰ ਵੀ ਕਰਾਉਂਦੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਅੰਮ੍ਰਿਤ ਵੇਲੇ।
ਅਮੁੱਲੋ
ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੇ ਵੇਦ ਪਾਠ ਪੁਰਾਣ, ਆਖੇ ਵਖਾਣ।
ਪੜੇ ਕਰੇ ਆਖਹਿ
ਗੋ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ, ਆਖੇ ਈਸਰ, ਆਖੇ ਸਿੱਧ, ਆਖੇ ਕੇਤੇ ਕੇਤੇ ਬੁੱਧ।
ਆਖਹਿ
ਦਾਨਵ, ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਹੇ।
ਆਖਣ
ਹਾਂਜੀ, ਨਿਤਨੇਮ ਕਰ ਲਿਆ ਪੰਜਾਂ ਬਾਣੀਆਂ ਦਾ, ਸੱਚੇ ਅਕਾਲ ਪੁਰਖ ਦਾ ਨਾਮ। ਤੁਸੀਂ ਵੀ ਜਪੋ ਜੀ, ਆਨੰਦ ਮਿਲੂਗਾ ਜੀ। ਫਿਰ ਬਾਣੀ ਪੜ੍ਹ ਕੇ ਦੇਖੋ, ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ ਦੇਖੋ, ਕਰੋ ਸ਼ੁਰੂ। ਹੁਣ ਜਿਵੇਂ ਤੁਸੀਂ ਦੇਖੋਗੇ ਮੈਂ ਬਾਣੀ ਪੜ੍ਹਦਾ ਤਾਂ ਗੈਲ ਮੇਰੇ ਕੋਲ ਰੇਡੀਓ ਰੱਖਿਆ ਹੋਇਆ ਛੋਟਾ ਜਿਹਾ ਜੀ, ਕਿਉਂਕਿ ਆਪਾਂ ਬਾਣੀ ਦੇ ਆਪਾਂ ਨੂੰ ਸਹੀ ਸਹੀ ਸ਼ਬਦ ਹਜੇ ਆਉਂਦੇ ਨਹੀਂ ਜੀ ਪੜ੍ਹਨੇ ਸਹੀ, ਅਤੇ ਆਪਾਂ ਬਾਣੀ ਸਿੱਖ ਰਹੇ ਹਾਂ ਜੀ। ਅਤੇ ਨਾਲ ਆਪਾਂ ਰੇਡੀਓ ਸਪੀਕਰ ਲਾ ਲੈਂਦੇ ਕਿ ਬਾਣੀ ਆਪਾਂ ਨੂੰ ਕੰਠ ਵੀ ਹੋਵੇ ਅਤੇ ਬਾਣੀ ਦੇ ਆਪਾਂ ਸਹੀ ਸ਼ਬਦ ਆਪਣੇ ਮੂੰਹ ਵਿੱਚ ਆਉਣ ਅਤੇ ਚੱਲਣ, ਆਪਾਂ ਗਲਤੀਆਂ ਨਾ ਕਰੀਏ। ਹੁਣ ਤਾਂ ਬਹੁਤ ਸਹੂਲਤਾਂ, ਆਪਾਂ ਫੋਨ ਰੱਖ ਕੇ ਵੀ ਫੋਨ ਨਾਲ ਲਾ ਕੇ ਗੁਟਕਾ ਸਾਹਿਬ ਦੇ ਕੇ ਗੈਲ ਬਾਣੀ ਪੜ੍ਹ ਸਕਦੇ ਹਾਂ, ਪਰ ਫੋਨ ਪਰ ਤੇ ਨਹੀਂ ਪੜ੍ਹਨੀ, ਪੜ੍ਹਨੀ ਗੁਟਕਾ ਸਾਹਿਬ ਪਰ ਤੇ ਵਾ। ਆਪਾਂ YouTube ਪਰ ਤੇ ਬਾਣੀ ਲਾ ਸਕਦੇ ਹਾਂ, ਜਾਣੀ ਬਾਣੀ ਪੜ੍ਹੋ। ਹੁਣ ਤੁਸੀਂ ਕਹੋਗੇ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ ਵੀਰੋ, ਤੁਹਾਡੇ ਵਾਂਗੇ ਗੁਰੂ ਦੇ ਲੜ ਲੱਗਿਆ, ਗੁਰੂ ਮਹਾਰਾਜ ਅਨੰਦਪੁਰ ਸਾਹਿਬ ਗੁਰੂ ਖਾਲਸਾ ਸਜਿਆ ਮੈਂ ਸੱਚਿਆ ਪਾਤਸ਼ਾਹ ਦੇ ਦਰਬਾਰ 'ਤੇ। ਤੁਸੀਂ ਵੀ ਬਾਣੀ ਪੜ੍ਹੋ, ਬਾਣੀ ਆਪੇ ਮਹਾਰਾਜ ਜਾਪ, ਬਸ ਜੁੜ ਜੋ ਨਾਨਕ ਨਾਮ ਨਾਲ ਜੀ, ਆਪੇ ਸੱਚੇ ਅਕਾਲ ਪੁਰਖ ਕਿਰਪਾ ਕਰੂਗਾ। ਸਭ ਕੁਛ ਉਹੀ ਆ ਜੀ, ਜੋ ਦੁਨੀਆਦਾਰੀ ਆ ਸਭ ਕੁਛ ਉਹਦੀ ਆ। ਕੰਮ ਕਾਰ ਜੋ ਵੀ ਤੁਸੀਂ ਸੋਚਦੇ ਆ ਸਭ ਉਹਨੇ ਹੀ ਦੇਣਾ ਜੀ, ਉਹੀ ਦੇਣ ਵਾਲਾ ਹੈ। ਆਪਣੇ ਸਭ ਸੋਚਾਂ ਸਭ ਜਦ ਆਪਾਂ ਬਾਣੀ ਨਾਲ ਨਾ ਪਰਮਾਤਮਾ ਜੁੜੂਗੇ, ਫਿਰ ਆਪੇ ਸਭ ਰਿੱਧੀਆਂ ਸਿੱਧੀਆਂ ਸਭ ਸਿੱਧੀਆਂ ਹੀ ਹੋਣਗੀਆਂ, ਸਭ ਚੜ੍ਹਦੀ ਕਲਾ ਹੋਊਗੀ। ਜੁੜੋ ਅੰਮ੍ਰਿਤ ਵੇਲੇ ਨਿਤਨੇਮ, ਅੰਮ੍ਰਿਤ ਵੇਲਾ ਸਾਂਭੋ ਜੀ। ਆਪੇ ਗੁਰੂ ਦੀ ਬਾਣੀ ਜਪਣਾ, ਆਪੇ ਜਾਪ, ਆਪੇ ਬਖਸ਼ੂ ਮਹਾਰਾਜ। ਅਰਦਾਸਾਂ ਬੇਨਤੀਆਂ ਕਰੋ ਗੁਰੂ ਅੱਗੇ, ਚੜ੍ਹਦੀਆਂ ਕਲਾਂ ਹੀ ਮਿਲਣਗੀਆਂ। ਅਤੇ ਆਪਣੇ ਕੰਮ ਕਾਜ ਜੋ ਵੀ ਆ ਰੂਟੀਨ ਆਪਣੀ ਦਿਨ ਦੀ, ਸਭ ਚੜ੍ਹਦੀਆਂ ਕਲਾਂ। ਆਪਾਂ ਨੇ ਸੂਰਜ ਨੂੰ ਤੇ ਪਹਿਲਾਂ ਉੱਠਣਾ, ਸੂਰਜ ਨੂੰ ਉਠਾਲਣਾ ਆਪਾਂ ਨੇ, ਸੂਰਜ ਨਿਕਲੇ ਤੇ ਬਾਅਦ ਨਹੀਂ ਉੱਠਣਾ।
ਫਿਰ ਜ਼ਿੰਦਗੀ ਦਾ ਆਨੰਦ ਨਹੀਂ ਹੈਗਾ। ਇਹ ਦੋ ਹਜ਼ਾਰ ਪੱਚੀ 'ਚ ਕੱਢ ਦਿਓ ਧੂੜ, ਹੁਣ ਕਰ ਦਿਓ ਸ਼ੁਰੂਆਤ। ਅੰਮ੍ਰਿਤ ਵੇਲਾ ਸਾਂਭੋ ਪਹਿਲਾਂ, ਫਿਰ ਅੱਗੇ ਜੋ ਵੀ ਆਪਣੇ ਰੂਟੀਨ ਆਪਾਂ ਤੁਹਾਨੂੰ ਨਾਲ ਦੀ ਨਾਲ ਆਪਾਂ ਤੁਹਾਨੂੰ ਕਾਇਮ ਕਰਾਂਗੇ। ਆਪਣੇ ਮੇਰਾ ਵੀਰ, ਥੋੜ੍ਹੇ ਛੋਟੇ ਵੀਰੋ, ਜੁੜ ਜਾਓ ਆਪਣੇ ਭਰਾ ਨਾਲ, ਹੁਣ ਕਾਇਮ ਕਰ ਦੇਣਾ ਤੁਹਾਨੂੰ ਆਪਾਂ ਨੇ। ਆ ਜਾਓ, ਆਪਾਂ ਹੁਣ ਮਿਲਦੇ ਹਾਂ ਗੁਰੂ ਘਰ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਈਏ। ਵਿਸਾਰਨਾ ਤੇਰਾ ਸਭ ਸਵਾਰਨਾ ਹੁਣ ਸੁਆਮੀ ਸੋ ਕੋ ਮਨ ਵਿਸਾਰੇ ਨਾਲੇ ਤੇਰਾ ਸਿਫਤ ਸਲਾਹ ਤੇਰੀ ਨਾਮ ਵੈ। ਆਪਾਂ ਕਰਕੇ ਗੁਰੂ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਦੀ ਸਾਧ ਸੰਗਤ ਗੁਰੂ ਦੇ ਦਰਬਾਰ ਦੇ ਦਰਸ਼ਨ ਦੀਦਾਰੇ ਜੀ। ਹੁਣ ਆਪਾਂ ਆ ਗਏ ਗਰਾਊਂਡ ਵਿੱਚ, ਹੁਣ ਕਰਦੇ ਹਾਂ ਆਪਾਂ ਕਾਰਡੀਓ, ਆਪਣਾ ਵਰਕਆਊਟ ਲਾਉਂਦੇ ਹਾਂ ਤੀਹ ਚਾਲੀ ਮਿੰਟ ਜੀ। ਉਦੋਂ ਬਾਅਦ ਆਪਾਂ ਯੋਗਾ ਕਰਦੇ ਹਾਂ, ਹੋਰ ਐਕਸਰਸਾਈਜ਼ ਉਹ ਵੀ ਆਪਾਂ ਦਿਖਾਵਾਂਗੇ। ਆਪਾਂ ਲਾਈਟ ਦਾ ਪ੍ਰਬੰਧ ਕਰਦੇ ਹਾਂ, ਲਾਈਟ ਬਿਨਾਂ ਬਹੁਤ ਔਖਾ ਜਣੀ, ਹਨੇਰਾ ਹੁੰਦਾ ਨਾ ਸਵੇਰੇ ਸਵੇਰੇ। ਹੁਣ ਬਣੀਆਂ ਅੱਜ ਤਾਂ ਲਾਈਟਾਂ ਬਲਦੀਆਂ। ਆਪਾਂ ਗੁਰੂ ਘਰ ਦੇ ਇੱਧਰ ਆ ਗਏ ਕੋਲ, ਆਪਣਾ ਗੁਰੂ ਘਰ ਵੀ ਗਰਾਊਂਡ ਦੇ ਨਾਲ ਹੀ ਆ। ਤੇ ਆਜੋ ਹੁਣ ਆਪਾਂ ਕਰਦੇ ਹਾਂ ਕਾਰਡੀਓ ਸ਼ੁਰੂ, ਫਿਰ ਆਪਾਂ ਕਾਰਡੀਓ ਕਰਦੇ ਵੀ ਦਿਖਾਵਾਂਗੇ। ਪਰ ਹੁਣ ਪ੍ਰੋਬਲਮ ਇਹ ਆਉਂਦੀ ਆ ਵੀ ਹਨੇਰੇ ਕਰਕੇ ਹੈ ਨਾ ਜੀ, ਤੇ ਕਰਦੇ ਹਾਂ ਇਹਦਾ ਹੱਲ ਕੋਈ ਨਾ ਕੋਈ, ਲਾਈਟ ਲੂਟ ਦਾ ਹੀਲਾ ਕਰਨਾ ਪੈਣਾ ਆਪਾਂ ਨੂੰ। ਠੀਕ ਹੈ ਜੀ, ਫਿਰ ਕਰਦੇ ਹਾਂ ਸ਼ੁਰੂ ਕਾਰਡੀਓ। ਤੁਸੀਂ ਵੀ ਲਾਓ ਮਿਹਨਤ, ਆਜੋ ਫਿਰ ਉੱਠ ਕੇ ਸੈਰ ਕਰੋ, ਕੁਛ ਕਰੋ, ਕਰੋ ਜੀ, ਕੁਛ ਨਾ ਕੁਛ ਕਰੋ ਜੀ। ਪਹਿਲਾਂ ਗੁਰੂ ਦਾ ਨਾਮ ਜਪੋ, ਸਾਂਭੋ ਅੰਮ੍ਰਿਤ ਵੇਲਾ। ਹਾਂਜੀ, ਕਾਰਡੀਓ ਕਰ ਲਈ। ਵਾਹਿਗੁਰੂ, ਪੂਰੀ ਗਰਮੀ, ਠੰਡੀ ਠੰਡੀ ਹਵਾ, ਬੜਾ ਨਜ਼ਾਰਾ ਜੀ। ਨਿਕਲੋ ਰਜਾਈਆਂ ਚੋਂ ਬਾਹਰ, ਕਿਆ ਨਜ਼ਾਰਾ ਹੈ। ਆਹਾ, ਆਜੋ ਨਜ਼ਾਰਾ ਲਈਏ ਕੁਦਰਤ ਦਾ। ਰਜਾਈਆਂ ਚੋਂ ਬਾਹਰ ਨਿਕਲੋ, ਸਰੀਰ ਪੂਰਾ ਭਰਮ ਅਪ, ਗਰਮੀ, ਚੜ੍ਹਦੀ ਕਲਾ, ਸਾਹ ਚੜਿਆ ਵਾ ਥੋੜ੍ਹਾ ਜਿਹਾ ਜੀ। ਵਾਹ ਜੀ ਵਾਹ, ਨਜ਼ਾਰਾ ਹੀ ਆ ਗਿਆ ਜੀ। ਆਓ ਮਿੱਤਰੋ, ਨਿਕਲੋ ਗਰਾਊਂਡ 'ਚ, ਚੱਲੀਆਂ ਗਰਾਊਂਡ ਕਲਾਂ ਦੇ ਗਰਾਊਂਡ ਵਿੱਚ। ਸਵੇਰ ਟਾਈਮ ਦੇਖੋ ਜੀ ਆਪਾਂ ਹੀ ਆ ਇਕੱਲੇ, ਪਰ ਆਪਾਂ ਮਹਾਰਾਜ ਕਿਰਪਾ ਕਰੂਗਾ, ਪਿੰਡ ਦੇ ਮੁੰਡੇ ਆਉਣ ਲਾ ਦੇਣੇ ਜੀ ਆਪਾਂ ਨੇ। ਅੱਜ ਇਕੱਲੇ ਆ, ਦੇਖੋ ਕਿੰਨੇ ਨਿਆਣੇ ਆਪਾਂ ਨੇ ਗਰਾਊਂਡ ਵਿੱਚ ਜੋੜ ਦੇਣੇ। ਤੁਸੀਂ ਦੇਖੀ ਜਾਓ ਜੀ ਬਲੌਗ। ਵਾਹਿਗੁਰੂ, ਚੱਲਦੇ ਆ ਚਲੋ ਜੀ ਹੁਣ ਘਰ ਨੂੰ, ਫਿਰ ਆਪਾਂ ਦੁਕਾਨ ਪਰ ਜਾ ਕੇ ਤੁਹਾਨੂੰ ਮਿਲਦੇ ਆ ਜੀ। ਜਾ ਕੇ ਆਪਾਂ ਕਪਾਲਭਾਤੀ ਯੋਗਾ ਆਸਣ ਕਰਦੇ ਆ ਜੀ, ਮਿਲਦੇ ਆ ਫਿਰ ਦੁਕਾਨ ਤੇ। ਹਾਂਜੀ, ਆਪਾਂ ਪਹੁੰਚ ਗਏ ਆਪਣੀ ਦਾਦੀ ਕੋਲ ਜੀ। ਦਾਦੀ ਨੂੰ ਦਈਏ ਨਵੇਂ ਸਾਲ ਦੀਆਂ ਵਧਾਈਆਂ ਜੀ ਗਰਾਊਂਡ ਤੋਂ ਬਾਅਦ ਜੀ।
ਵਾਹਿਗੁਰੂ ਕਹਿਣਾ
ਦਾਦੀ ਬੇਜੀ, ਨਵੇਂ ਸਾਲ ਦੀਆਂ ਵਧਾਈਆਂ ਤੈਨੂੰ ਬਹੁਤ ਬਹੁਤ।
ਬਹੁਤ ਬਹੁਤ। ਮੈਂ ਤਾਂ ਆਪੇ ਕਹਿੰਦੀ ਹਾਂ ਮਹਾਰਾਜ।
ਕਿਆ ਪਾਤਸ਼ਾਹ ਸਭ ਦਾ ਭਲਾ ਕਰਵਾਏ।
ਦੋ ਹਜ਼ਾਰ ਪੱਚੀ ਚੜ ਗਿਆ ਬਈ ਜੀ।
ਅੱਛਾ।
ਤੰਦਰੁਸਤੀਆਂ ਦੇਵੇ ਮਹਾਰਾਜ।
ਮੈਂ ਤਾਂ ਆਪੇ ਕਹਿੰਦੀ ਵੀ ਮਹਾਰਾਜ ਸਭ ਨੂੰ ਦੇਈ।
ਹਾਂ, ਆਪਣੇ ਪੋਤੇ ਨੂੰ ਆਸ਼ੀਰਵਾਦ ਦੇ।
ਤੂੰ ਪੋਤਾ ਹੈ।
ਹਾਂ
ਚਲੋ, ਇਹ ਮਹਾਰਾਜ ਚੰਗਾ ਵੀ ਇਹ ਇਹ ਉਹ।
ਠੀਕ ਠੀਕ ਆ, ਚੜ੍ਹਦੀਆਂ ਕਲਾ ਰੱਖੇ ਤੇਰੇ ਸਰੀਰ ਨੂੰ ਵੀ ਰੱਬ ਮਹਾਰਾਜ ਤੰਦਰੁਸਤੀਆਂ ਦੇਵੇ। ਪਹੁੰਚ ਗਏ ਜੀ ਆਪਾਂ ਦੁਕਾਨ ਪਰ। ਆਜੋ ਹੁਣ ਚੱਲਦੇ ਆਪਾਂ ਦੁਕਾਨ 'ਚ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੈਪੀ ਨਿਊ ਈਅਰ।
ਹੈਪੀ ਨਿਊ ਜੀ।
ਹੋਰ ਠੀਕ ਆ?
ਠੀਕ ਹੈ ਜੀ।
ਹਾਂ, ਨਾ ਤੋਲੇ ਓਕੇ ਰਿਪੋਰਟ।
ਹਾਂਜੀ ਹਾਂਜੀ, ਓਕੇ ਜੀ।
ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ। ਹੋਰ ਬਾਈ ਵਧਾਈਆਂ ਨਵੇਂ ਸਾਲ ਦੀਆਂ।
ਹਾਂਜੀ ਹਾਂਜੀ,
ਹੋਰ ਚਾਚੂ, ਤੈਨੂੰ ਸ਼ਰਮ ਲੱਗਦੀ ਆ? ਸਤਿ ਸ਼੍ਰੀ ਅਕਾਲ। ਇਹ ਬੜਾ ਕਾਰੀਗਰ ਆ ਨਾ, ਸ਼ਰਮ ਮੰਨਦਾ। ਇਹ ਪਕੌੜੇ ਕੱਢਦੇ ਕੱਢਦਾ ਗੋਭੀ ਦੇ ਪਕੌੜੇ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਆ ਜਾ। ਅੱਜ ਨਵੇਂ ਸਾਲ ਵਾਲੇ ਦਿਨ ਖਿਲਾਉਂਗਾ ਹੈ।
ਹਾਂਜੀ ਹਾਂਜੀ
ਠੀਕ ਆ, ਪਨੀਰ ਦੇ ਕੱਟ ਤੇ ਬਸ ਠੀਕ ਆ।
ਹਾਂਜੀ ਹਾਂਜੀ।
ਆ ਜਾ, ਚੱਕ ਦੋ ਕੰਮ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਨਏ ਸਾਲ ਦੀ ਵਧਾਈਆਂ ਜੀ।
ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ ਵਧਾਈਆਂ ਜੀ। ਉਹਦਾ ਛੋਟੂ ਕਿੱਥੇ ਗਿਆ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਮੇਰਾ ਛੋਟੂ ਆਏਗਾ, ਪਿੱਛੇ ਗਾਣਾ ਲਾ ਰਿਹਾ ਸੀ।
ਅੱਛਾ, ਹਾਂਜੀ। ਦੂਏ ਆ ਗਏ ਕਾਰੀਗਰ ਆਪਣੇ ਪਿੱਛੇ ਦੇ।
ਹਾਂਜੀ ਹਾਂਜੀ।
ਵਾਹ, ਚਾਰ, ਪੰਜ, ਛੇ। ਲਓ ਜੀ, ਪਹੁੰਚ ਗਏ ਆਪਾਂ ਜੀ ਆਪਣੀ ਦੁਕਾਨ ਪਰ ਜੀ। ਆਪਾਂ ਟਾਈਮ ਸਿਰ ਤਾਂ ਹੀ ਸਾਰੇ ਕੰਮ ਕਰ ਸਕਦੇ ਹਾਂ ਜੇ ਆਪਾਂ ਅੰਮ੍ਰਿਤ ਵੇਲਾ ਸਾਂਭੂਗੇ। ਬਸ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਪਣੀ ਜ਼ਿੰਦਗੀ ਦੇ ਸਫ਼ਰ ਵੱਲ ਸ਼ੁਰੂ ਹੋ ਜਾਓ ਜੀ। ਦੇਖੋ ਜੀ, ਆਪਾਂ ਹੁਣ ਮਹਾਰਾਜ ਦਾ ਸ਼ੁਕਰਾਨਾ ਕਰਿਆ, ਨਾਮ ਜਪਿਆ, ਗੁਰੂ ਗੁਰੂ ਘਰ ਗਏ, ਗੁਰੂ ਮਹਾਰਾਜ ਦੇ ਦਰਸ਼ਨ ਕਰੇ, ਗਰਾਊਂਡ ਗਏ ਜੀ, ਉੱਥੇ ਆਪਣੀ ਸਰੀਰ ਦੀ ਕਸਰਤ ਕਰੀ ਤੇ ਉਹਦੇ ਬਾਅਦ ਆ ਕੇ ਆਪਣਾ ਫਰੈਸ਼ ਹੋ ਕੇ ਆਪਣਾ ਦੁਕਾਨ ਪਰ ਟਾਈਮ ਸਿਰ ਪਹੁੰਚ ਗਏ। ਆਪਾਂ ਨੇ ਸਾਰੇ ਕੰਮ ਕਰ ਲਏ। ਹੁਣ ਕਈ ਲੋਕ ਆ ਵੀ ਉਹ ਸੁੱਤੇ ਹੀ ਪਏ ਆ ਰਜਾਈਆਂ 'ਚ। ਉੱਠੋ, ਰਜਾਈਆਂ 'ਚੋਂ ਨਿਕਲੋ ਬਾਹਰ। ਜ਼ਿੰਦਗੀ ਦੋ ਹਜ਼ਾਰ ਪੱਚੀ ਚੱਲ ਪਿਆ ਜੀ। ਅੱਜ ਇੱਕ ਜਨਵਰੀ ਆ, ਸਫਲ ਹੋਈਏ, ਚੜ੍ਹਦੀਆਂ ਕਲਾਂ ਵੱਲ ਨੂੰ ਜਾਈਏ। ਤੁਹਾਡਾ ਵੀਰ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਲੈ ਕੇ ਜਾਊਗਾ। ਬਸ ਮੇਰੇ ਵੀਰ ਜਿੰਨੇ ਵੀ ਮੇਰੇ ਤੇ ਛੋਟੇ ਆ, ਬਸ ਆਪਣੇ ਭਰਾ ਨਾਲ ਜੁੜ ਜਾਓ। ਤੁਹਾਨੂੰ ਆਪਾਂ ਚੜ੍ਹਦੀ ਕਲਾ, ਅੰਮ੍ਰਿਤ ਵੇਲੇ ਉੱਠਣਾ, ਕੰਮ ਕਾਜ ਕਰਨਾ, ਕਿਵੇਂ ਆਪਾਂ ਸਫਲ ਹੋਏ ਆ, ਕਿਵੇਂ ਆਪਾਂ ਚੜ੍ਹਦੀ ਕਲਾ ਵੱਲ ਤੁਰੇ ਆ, ਤੁਹਾਨੂੰ ਸਭ ਕੁਝ ਦੱਸਦੇ ਜਾਓਗੇ ਜੀ। ਆਪਣੇ ਬਲੌਗਾਂ ਨਾਲ ਜੁੜਦੇ ਰਹੋ ਜੀ, ਅੱਗੇ ਤੇ ਅੱਗੇ ਸ਼ੇਅਰ ਵੀਡੀਓ ਨੂੰ ਕਰਦੇ ਜਾਓ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਰੂਰ ਜੀ, ਤੇ ਵੱਧ ਤੇ ਵੱਧ ਸ਼ੇਅਰ ਕਰੋ ਜੀ। ਹੈਪੀ ਨਿਊ ਪੁੱਛ ਬਾਲਵੀਰ।
ਹਾਂਜੀ,
ਯਾਰ ਇੱਕ ਤਾਂ ਕਿਲੋ ਬੇਸਨ ਬਰਫੀ ਪਾਈ।
ਕਿਲੋ ਜੀ, ਠੀਕ ਹੈ ਜੀ।
ਅੱਧਾ ਕਿਲੋ ਕਲਾਕੰਦ ਬਰਫੀ ਪਾ ਦੀ ਯਾਰ।
ਸਤਿ ਸ਼੍ਰੀ ਅਕਾਲ ਜੀ।
ਦਸ ਸਮੋਸੇ ਪਾ ਦਈਏ।
ਮੁਬਾਰਕਾਂ।
ਦਸ।
ਠੀਕ ਆ, ਨਵੇਂ ਸਾਲ ਹੁਣ ਚੜ੍ਹਦੀ ਕਲਾ ਹੀ ਰਹਿਣਾ, ਠੀਕ ਆ?
ਬਸ ਤੁੰਨ ਦੇਣੇ ਆਪਾਂ ਨਿਕਲ ਜਾਣਾ ਬਾਹਰ, ਬਾਹਰ ਆ ਜਾਣਾ ਆਪਾਂ ਤੁੰਨ ਕੇ।
ਐਨ ਵਧੀਆ, ਠੀਕ ਆ। ਜਿਹੜੀਆਂ ਗਲਤੀਆਂ ਸਾਰੀਆਂ ਦੂਰ ਕਰ ਦੇਣੀਆਂ, ਠੀਕ ਆ?
ਦਸ ਸਮੋਸੇ ਪਾ ਦੀ ਯਾਰ। ਭਾਜੀ, ਦਸ ਸਮੋਸੇ ਕਿਉਂ ਬਾਹਰ।
ਦਸ ਸਮੋਸੇ ਜੀ।
ਹਾਂਜੀ, ਇੱਕ ਬੇਸਨ ਬਰਫੀ ਕਿਲੋ, ਅੱਧਾ ਕਿਲੋ ਕਲਾਕੰਦ।
ਆ ਲਓ ਆਪਾਂ
ਕਿਲੋ ਬੇਸਨ ਬਰਫੀ ਹੋ ਗਈ ਜੀ, ਅੱਧਾ ਕਿਲੋ ਕਲਾਕੰਦ।
ਚੜ੍ਹਦੀ ਕਲਾ ਰਹਿਣਾ, ਠੀਕ ਆ?
ਜਿੰਨਾ ਹੋ ਸਕੇਗਾ ਉਨਾ।
ਇਹ ਜੀ ਆਪਣਾ ਪਰਿਵਾਰ ਆ ਜੋ ਆਉਂਦਾ, ਇਹ ਵੀਹ ਰੁਪਏ ਦੀ। ਠੀਕ ਆ ਜੀ, ਕਰੋ ਕੰਮ ਜੀ।
ਉਹ ਵੀ ਆਈਟਮ ਜਿਹਦੇ ਚੋਂ ਦੇਖੋ ਕਿੰਨਾ ਕੁ ਪੈਣਾ।
ਹੋਰ ਕਲਾਕੰਦ ਹੋ ਗਈ ਜੀ।
ਤੁਸੀਂ ਕਰਵਾ ਲਿਆ ਉਹ ਬਿੱਲ?
ਕਿੰਨੇ ਹੋ ਗਏ ਭਾਈ? ਕਿਲੋ ਬੇਸਨ ਬਰਫੀ ਹੋ ਗਈ ਜੀ, ਅੱਧਾ ਕਿਲੋ ਕਲਾਕੰਦ।
ਕਿਲੋ ਬੇਸਨ ਬਰਫੀ ਜੀ।
ਹਾਂਜੀ, ਅੱਧਾ ਕਿਲੋ ਕਲਾਕੰਦ।
ਦਸ ਪੰਜ ਸੌ ਪੰਜ ਰੁਪਏ। ਸਮੋਸੇ ਪਾ ਦੇ, ਪਰਚੀ ਦੇ ਦਿੱਤੀ ਮੈਂ ਕੋਈ।
ਬਾਹਰ ਹੋ ਗਈ।
ਨਹੀਂ, ਇਹ ਨਹੀਂ ਪਾਈ ਜੀ, ਇਹ ਅੱਸੀ ਰੁਪਏ। ਪੰਜ ਸੌ ਪਚਾਸੀ। ਹਾਂਜੀ।
ਨੈਟ ਤੇ ਪਾਉਣੀ ਹੈ ਸਾਡੀ ਆਪਾਂ ਦੀ ਪਹਿਲੇ ਜਾ ਅਸੀਂ ਦਫ਼ਤਰ
Happy new year ਜੀ।
ਵਧੀਆ ਵੀਰੇ।
ਤੁਹਾਡਾ ਕੀ ਹੈ ਜੀ? ਗੁਲਾਬ ਜਾਮਣ। ਬਾਲ ਵੀਰਾ, ਗੁਲਾਬ ਜਾਮਣ ਪਾ ਦੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਆਈ ਦੋਸਤ।
ਹੋਰ ਠੀਕ ਆ?
ਸਪੀਡ ਨਾਲ।
ਹਾਂਜੀ, ਹੁਣ ਚੱਲੇ ਆਪਾਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜੀ। ਤੁਹਾਨੂੰ ਵੀ ਕਰਾਉਂਦੇ ਦਰਸ਼ਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਤੇ ਆ ਕੇ ਤੁਹਾਨੂੰ ਦਿਖਾਉਂਦੇ ਆਪਾਂ ਗੁਲਾਬ ਜਾਮਣ ਬਣਦੀ ਜੀ। ਅੱਜ ਆਪਾਂ ਕਰਾਂਗੇ ਤਿਆਰ ਗੁਲਾਬ ਜਾਮਣ ਜੀ। ਮਿਲਦੇ ਹਾਂ ਸ਼੍ਰੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਆਜੋ ਜੀ, ਫਿਰ ਚੱਲੀਏ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ। ਆਜੋ ਜੀ, ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਉਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੋੜਾਂ ਦੇ ਪੌੜਾਂ ਦੇ ਨਿਸ਼ਾਨ ਹੈ ਜੀ। ਉਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਘੋੜੇ ਦੇ ਪੌੜਾਂ ਨਾਲ ਤਪਦਾ ਭੱਠਾ ਠੰਡਾ ਕਰ ਕਰਿਆ ਤਾ ਜੀ, ਕਰਤਾ ਤਾ ਜੀ। ਬਾਕੀ ਤੁਹਾਨੂੰ ਇਤਿਹਾਸ ਆਪਾਂ ਦੱਸਾਂਗੇ। ਸੰਗਤ ਕਾਫੀ ਆ ਨਵੇਂ ਸਾਲ ਕਰਕੇ ਜੀ। ਹੋਰ ਜੀ, ਆਪਾਂ ਖੋਲ੍ਹਦੇ ਹਾਂ ਜੋੜੇ ਤੇ ਦੇਗ ਕਰਾਉਂਦੇ ਆ ਜੀ, ਤੇ ਅੱਗੇ ਦਰਬਾਰ ਸਾਹਿਬ ਦੇ ਕਰਾਉਂਦੇ ਤੁਹਾਨੂੰ ਦਰਸ਼ਨ ਜੀ।
ਇੱਕ ਮਿੰਟ, ਫੋਟੋ ਵੀ ਪਾਸ ਕਰਾ ਲਈ ਆਪਾਂ ਵੀ।
ਓਹੋ, ਧੱਕਾ ਨਾ ਮਾਰੋ ਵਾਹਿਗੁਰੂ ਜੀ, ਧੱਕਾ ਕਿਉਂ ਮਾਰਦੇ ਹੋ?
ਹੌਲੀ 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 ਚੱਲਦੇ ਚੱਲੋ, ਚੱਲਦੇ ਚੱਲੋ।
ਕੋਈ ਗੱਲ ਨਹੀਂ, ਧੱਕਾ ਨਹੀਂ ਮਾਰਨਾ। ਇਹਨੂੰ ਆ ਜਾ ਬੱਲੂ, ਇਹਨੂੰ ਆ ਜਾ।
ਵਾਹਿਗੁਰੂ।
ਉਹਨਾਂ ਦੇ ਸਿਰਾਂ ਤੇ ਕਾਗਜ਼ਾਂ ਦੇ ਗੰਢਾਂ ਦੀਆਂ ਉਹਨਾਂ ਨੂੰ ਦਿੱਤੀਆਂ ਨੇ, ਕੱਲ ਨੂੰ ਤੇਰਾ ਨਿਸ਼ਾਨਾ ਤਕੜਾ ਹੋ ਜਾਵੇ, ਤੂੰ ਆਪਣੇ ਕੋਲ ਆ ਲੈ ਜਾ, ਤੇਰਾ ਨਿਸ਼ਾਨਾ ਚੁੱਕੇ ਨਾ, ਇਸ ਕਰਕੇ ਤੂੰ ਤੀਰ ਕਮਾਨ ਲੱਗੇ ਜਾ ਮੇਰਾ ਲਾਲ।
ਦਰਬਾਰ ਸਾਹਿਬ ਦੇ ਕਰੋ ਦਰਸ਼ਨ ਜੀ। ਢਾਡੀ ਲੱਗੇ ਹੋਏ ਆ ਨਵੇਂ ਸਾਲ ਕਰਕੇ ਜੀ। ਵਾਹਿਗੁਰੂ।
ਪਤਾ ਨਹੀਂ ਕਿਆ ਖੇਡਦੀ ਆਉਣ ਵਾਲੇ ਜੇ ਸਮੇਂ ਦੇ ਵਾਸਤੇ ਮਾਂ ਤਿਆਰ ਕਰ ਰਹੀ ਆ।
ਵਾਹ
ਇਹ ਮਹਾਂਪੁਰਸ਼ ਨੇ ਜਿਹੜੇ ਜਾਣਦੇ ਆ ਭਵਿੱਖ ਵਿੱਚ ਕੀ ਹੋਣਾ। ਇੱਕ ਦਿਨ ਗੁਰੂ ਮਹਾਰਾਜ ਨੇ ਨਾ ਗੰਗਾ ਦੇ ਵਿੱਚ ਆਪਣਾ ਕੰਗਣ ਛੱਡ ਦਿੱਤਾ ਤੇ ਮਾਂ ਨੂੰ ਪਤਾ ਲੱਗਿਆ।
ਵਾਹਿਗੁਰੂ।
ਬੱਚਿਆਂ ਨੇ ਜਾ ਕੇ ਦੱਸਿਆ ਨਾਲ ਦੇ ਨੇ ਕਿ ਕੰਗਣ ਸੋਨੇ ਦਾ ਸਿੱਟਦਾ ਗੰਗਾ ਦੇ ਵਿੱਚ।
ਵਾਹਿਗੁਰੂ।
ਨੌ ਲੱਖ ਰੁਪਈਆ ਕੀਮਤ ਉਹਨਾਂ ਦੋ ਕੰਗਣਾਂ ਦੀ ਜਿਹੜੇ ਮਹਾਰਾਜ ਨੇ ਸਿੱਟੇ, ਉਦੋਂ ਨੌ ਲੱਖ ਕਰੋੜਾਂ ਦੇ ਹੋਣਗੇ ਅੱਜ ਤਾਂ।
ਵਾਹ
ਉਹ ਜਦੋਂ ਸਿੱਟ ਦਿੱਤੇ ਤੇ ਮਾਂ ਆ ਕੇ ਲੱਭਣ ਲੱਗੀ, ਸੇਵਕਾਂ ਨੂੰ ਨਾਲ ਲੈ ਕੇ ਕਹਿਣ ਲੱਗੀ ਲੱਭੋ ਇੱਥੋਂ।
ਵਾਹਿਗੁਰੂ।
ਪੁੱਛਿਆ ਮਾਂ ਨੇ ਕਿੱਥੇ ਸਿੱਟਿਆ ਕੰਗਣ? ਆਖਿਆ ਮਾਂ ਜੀ ਉੱਥੇ ਸਿੱਟਿਆ, ਦੂਆ ਕੰਗਣ ਹੋਰ ਸਿੱਟਤਾ। ਮਾਂ ਨੇ ਆਖਿਆ ਲੱਭਦਾ ਤਾਂ ਪਹਿਲਾਂ ਵੀ ਨਹੀਂ ਸੀ, ਤੂੰ ਇੱਕ ਹੋਰ ਸਿੱਟ ਦਿੱਤਾ ਕਾਰਨ। ਮਾਂ ਨੂੰ ਆਖਣ ਲੱਗੀ ਕਿ ਮਾਂ ਤੂੰ ਸੋਨੇ ਦੀ ਚੀਜ਼
ਵਾਹਿਗੁਰੂ। ਗੁਰੂ ਦਾ ਘਰ। ਦੁੱਧ ਉਬਾਲੀ ਦੇ ਕੇ ਗਰਮ ਕਰਕੇ ਰੱਖਤਾ ਜੀ। ਇਹਦਾ ਆਪਾਂ ਦੁੱਧ ਪਾੜਾਂਗੇ, ਤੁਹਾਨੂੰ ਦਿਖਾਵਾਂਗੇ, ਫਿਰ ਬਣਾਵਾਂਗੇ ਇਹਦੀ ਜਾਮਣ। ਤੇ ਤੁਹਾਨੂੰ ਦਿਖਾਉਂਦੇ ਆ ਜਾਮਣ ਬਣਦੀ। ਇਹ ਦੁੱਧ ਹੁਣ ਠੰਡਾ ਹੁੰਦਾ ਉਬਾਲੇ ਦੇ ਕੇ। ਦੇਖੋ ਮਲਾਈ ਆਈ ਵੀ ਦੁੱਧ ਪਰ, ਪਿਓਰ ਦੁੱਧ, pure gulab jamun, Khalsa sweet shop. ਆਹ ਦਿਖਾਉਂਦੇ ਹਾਂ ਤੁਹਾਨੂੰ ਅੱਜ ਗੁਲਾਬ ਜਾਮਣ ਬਣਦੀ। ਦੁੱਧ ਠੰਡਾ ਹੁੰਦਾ ਜੀ ਇੰਨੇ।
ਇੱਧਰ ਬਣਾ ਰਹੇ ਆ ਬਾਬਾ ਜੀ ਹਲਵਾ, ਗਜਰੇਲਾ, ਗਾਜਰ ਦਾ ਹਲਵਾ ਜੀ। ਇਹ ਆਪਾਂ ਸ਼ੁਰੂ ਤੋਂ ਤੁਹਾਨੂੰ ਦਿਖਾਵਾਂਗੇ ਜੀ ਇਹਦੀ ਵੀ। ਇਹ ਇੱਧਰ ਚੱਲ ਰਿਹਾ ਹੈ। ਬਰਫੀ ਗਜਰੇਲੇ ਦੀ ਬਣਾਉਂਦੇ ਵੀ ਦਿਖਾਵਾਂਗੇ ਜੀ। ਤੇ ਹਲਵਾ, ਇਹ ਹਲਵਾ ਬਣ ਰਿਹਾ। ਇੱਕ ਘੰਟਾ ਹੋ ਗਿਆ, ਇੱਕ ਘੰਟਾ ਹੋ ਗਿਆ ਬਾਬੇ, ਇੱਕ ਘੰਟਾ ਹੋ ਗਿਆ ਬਾਬੇ ਨੂੰ ਗਾਜਰ ਔਰ ਦੁੱਧ ਕਾੜਦੇ ਨੂੰ ਜੀ।
हाँ जी।
ਇਹ ਵੀ ਤੁਹਾਨੂੰ ਪੂਰੀ ਰੈਸਪ ਹੈ।
अब एक घंटा लग जाना, अब एक घंटा लग जाना।
ਇੱਕ ਘੰਟਾ ਹੋਰ ਲੱਗ ਜਾਣਾ ਜੀ ਇਹਨੂੰ ਆਪਣੀ। ਇਹ ਵੀ ਤੁਹਾਨੂੰ ਹਲਵਾ ਦਿਖਾਵਾਂਗੇ ਜੀ ਨਾਲ ਦੀ ਨਾਲ। ਆ ਲੱਗਿਆ ਜੀ ਹੁਣ ਪਨੀਰ ਛਾਣ ਜੀ। ਇਹਦੇ ਬਾਅਦ ਇਹਨੂੰ ਇੱਕ ਘੰਟਾ ਰੱਖੂਗੇ ਠੰਡਾ ਕਰ ਫਰਿੱਜ ਵਿੱਚ, ਫਿਰ ਆਊਗੀ ਜਾਮਣ ਤਿਆਰ ਜੀ। ਆਪਾਂ ਜਾਮਣ ਬਣਦੀ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹ ਆਪਣੇ ਘਰ ਦੇ ਦੁੱਧ ਦਾ ਨੈਚੁਰਲ ਮੱਝਾਂ ਦੇ ਦੁੱਧ ਦਾ ਪਨੀਰ। ਜਾਮਣ ਵਾਸਤੇ ਇਸ ਨਾਲ ਪਹਿਲਾਂ ਦੁੱਧ ਨੂੰ ਉਬਾਲੀ ਦਿੱਤਾ ਜਾਂਦਾ ਅਤੇ ਫਿਰ ਠੰਡਾ ਹੋਣ ਤੋਂ ਬਾਅਦ ਜੀ ਇਹਨੂੰ ਰੱਖਣ ਤੋਂ ਬਾਅਦ ਫਿਰ ਪਨੀਰ ਭੰਨਿਆ ਜਾਂਦਾ ਜੀ। ਜਾਮਣ ਤਿਆਰ ਕਰਨ ਵਾਸਤੇ ਕਈ ਪੜਾਵਾਂ 'ਚੋਂ ਦੁੱਧ ਨੂੰ ਗੁਜ਼ਰਨਾ ਪੈਂਦਾ ਜੀ, ਫਿਰ ਜਾਮਣ ਤਿਆਰ ਹੁੰਦੀ ਹੈ ਆਪਣੀ। ਆਪਣਾ ਛੈਣਾ ਬਣ ਗਿਆ ਜੀ। ਤਾਂ ਹੁਣ ਪਨੀਰ ਇਹਨੂੰ ਇਕੱਠਾ ਕਰਾਂਗੇ ਜੀ ਅਤੇ ਇੱਕ ਘੰਟੇ ਵਾਸਤੇ ਫਰਿੱਜ 'ਚ ਰੱਖੂਗੇ ਜੀ। ਫਿਰ ਅੱਗੇ ਤੁਹਾਨੂੰ ਆਪਾਂ ਜਾਮਣ ਬਣਦੀ ਦਿਖਾਉਂਦੇ ਹਾਂ ਜੀ। ਆਹ ਲਓ ਜੀ, ਜਾਮਣ ਦੀਆਂ ਗੋਲੀਆਂ ਕਰਦੇ ਆ ਜੀ ਬੰਦੇ। ਹੁਣ ਇਹ ਜਾਮਣ ਤਿਆਰ ਹੋ ਗਈ। ਸਵੇਰੇ ਪਹਿਲਾਂ ਆਪਾਂ ਨੇ ਪਨੀਰ ਭੰਨਿਆ ਤਾ, ਇਹਦੇ ਵਿੱਚ ਆਪਾਂ ਨੇ ਇਹ ਤਿਆਰ ਆ ਜਾਮਣ ਵਾਸਤੇ। ਲਿਆ ਵੀ ਟਰੇ ਉੱਧਰ ਫਰਾਈ ਵਾਸਤੇ ਛੱਡੀਏ। ਲੈ ਕੇ ਚੱਲਿਆ ਟਰੇ। ਚੱਲ ਸੇਕਾ ਘਟਾਇਆ ਥੋੜ੍ਹਾ ਜਿਹਾ। ਦੇਖੋ ਬਣਦੀ ਜਾਮਣ।
ਇਹ ਪਕਾਈ ਹੁੰਦੀ ਹੈ ਜੀ ਤੇਲ ਵਿੱਚ, ਉਹ ਫਿਰ ਜਾਂਦੀ ਹੈ ਗਰਮ ਮਿੱਠੇ 'ਚ ਜੀ। ਉੱਧਰ ਉਹ ਜਾਮਣ ਬਣੀ ਵੀ ਹੈ ਗਰਮ ਮਿੱਠੇ 'ਚ। ਹਾਂਜੀ, ਇਹ ਫਰਾਈ ਹੋਣ ਲੱਗ ਗਈ, ਫਰਾਈ ਹੁੰਦੀ ਹੈ ਜੀ ਇਹ, ਲਾਲੀ ਫੜਨ ਲੱਗ ਗਈ। ਇੱਧਰ ਜਾਮਣ ਕੱਢੀ ਵੀ ਇਹਨਾਂ ਨੇ, ਤੇ ਹੁਣ ਇਹ ਵੀ ਗਰਮ ਮਿੱਠਾ ਥੋੜ੍ਹਾ ਜਿਹਾ, ਇਹਨੂੰ ਪਾਉਂਗੇ ਆਪਾਂ ਠੰਡੇ ਮਿੱਠੇ ਵਿੱਚ। ਇਹ ਪਾ ਤੀ ਠੰਡੇ ਮਿੱਠੇ। ਇਹਦੇ ਵਿੱਚ ਹੁਣ ਆਪਾਂ ਨੇ ਆਹ ਵਾਲਾ ਘਾਣਾ ਪਾ ਦੇਣਾ ਜਿਹੜਾ ਇੱਧਰ ਫਰਾਈ ਹੁੰਦਾ ਜੀ। ਇਹਦੇ ਬਾਅਦ ਫਿਰ ਇਹ ਇਹ ਮਿੱਠੇ ਜਾਣੀ ਆ, ਇਹਦੇ ਬਾਅਦ ਇਹ ਮਿੱਠੇ ਜਾਣੀ ਆ, ਫਿਰ ਉਹ ਗਾਹਾਂ ਜਾਣੀ ਆ। ਜਾਮਣ ਦਾ ਬਹੁਤ ਲੰਬਾ ਪ੍ਰੋਸੀਜਰ ਹੈ ਜੀ, ਇਹ ਬਹੁਤ ਕਾਰੀਗਰੀ ਦਾ ਕੰਮ ਆ, ਮਿਹਨਤ ਵਾਲਾ ਕੰਮ। ਇਹ ਸਾਰਾ ਪ੍ਰੋਡਕਟ ਅਸੀਂ ਆਪ ਬਣਾਉਂਦੇ ਆ ਜੀ। ਵਧੀਆ ਗੁਲਾਬ ਜਾਮਣ ਖਾਣ ਵਾਸਤੇ ਆਓ ਖਾਲਸਾ ਸਵੀਟ ਸ਼ਾਪ ਰੋਪੜ। ਇਸ ਤਰ੍ਹਾਂ ਦੀਆਂ ਆਪਾਂ ਤੁਹਾਨੂੰ ਰੋਜ਼ ਨਵੀਂ ਤੇ ਨਵੀਂ ਮਠਿਆਈ ਬਣਾਉਂਦੇ ਰੋਜ਼ ਦਿਖਾਵਾਂਗੇ ਜੀ। ਆਪਣੇ ਵੀਡੀਓ ਨਾਲ ਜੁੜੇ ਰਹੋ ਤੇ ਅਗਾਂਹ ਤੇ ਅਗਾਂਹ ਸ਼ੇਅਰ ਕਰੋ ਜੀ। ਚਲੋ ਹੁਣ ਆਪਾਂ ਕਰਦੇ ਹਾਂ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਜੀ, ਆਇਓ ਹੁਣ ਰਹਿਰਾਸ ਸਾਹਿਬ ਕਰੀਏ। ਭਰੇ ਤੇਰੇ ਭੰਡਾਰਾ, ਕਿਸੇ ਤੂੰ ਕਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ, ਆਸਾ ਮਹਲਾ ਪਹਿਲਾ। ਆਖਣ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਗੁਰ ਲਿਖੇ, ਚੱਲੀਏ ਬਾਬਾ ਜੀ।
ਹਾਂਜੀ, ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਆਪਾਂ ਆਪਣੇ ਨਵੇਂ ਬਲੌਗ 'ਚ ਜੀ। ਹੁਣ ਚੱਲੇ ਆਪਾਂ ਦੁਕਾਨ ਤੋਂ ਘਰ ਨੂੰ ਜੀ, ਸਾਢੇ ਨੌ ਦੇ ਕਰੀਬ ਹੋ ਗਏ ਜੀ।